ਹਾਂਜੀ, ਧਨੌਲੇ ਮੇਲੇ ਤੇ ਖੜੇ ਹਾਂ ਅੱਜ ਆਪਾਂ। ਚਾਰ ਦੰਦ ਕੱਟਿਆਂ ਦੇ ਵਿੱਚੋਂ ਜਿਹੜਾ ਹੈਗਾ ਚੈਂਪੀਅਨ ਕੱਟਾ ਬਣਿਆਗਾ, ਤੇ ਉਹ ਬਾਈ ਨਾਲ ਆਪਾਂ ਕਰਾਉਂਦੇ ਹਾਂ ਗੱਲ ਕਿਹੜੇ ਬੁੱਲ ਦਾ ਇਹ। ਤੇ ਕੱਟਾ ਬਹੁਤ ਸੋਹਣਾ ਆ ਗਿਆ, ਤੇ ਬਾਕੀ ਤੁਹਾਡੀ ਸਾਰੀ ਗੱਲ ਕਰਾਉਂਦੇ ਹਾਂ। ਤੁਸੀਂ ਪਹਿਲਾਂ ਕੱਟੇ 'ਚ ਤੁਸੀਂ ਨਿਗਾਹ ਮਾਰੋ, ਚਾਰ ਦੰਦਾਂ 'ਚ ਇਹ ਚੈਂਪੀਅਨ ਬਣ ਗਿਆ ਜੀ, ਤੇ ਆਉਣ ਵਾਲਾ ਤਕੜਾ ਬੁੱਲ ਬਣੂਗਾ ਆਉਣ ਵਾਲੇ ਟਾਈਮ ਦੇ ਵਿੱਚ। ਬਾਕੀ ਤੋਂ ਲੈ ਕੇ ਵੀਰ ਤੋਂ ਡਿਟੇਲ ਦੱਸਦੇ ਆ। ਹਾਂਜੀ, ਕਿਹੜਾ ਪਿੰਡ ਆ ਗਿਆ ਜੀ ਆਪਣਾ?
ਗੰਡੂਆ ਜੀ, ਫਤਿਹਗੜ੍ਹ ਗੰਡੂਆ।
ਫਤਿਹਗੜ੍ਹ ਗੰਡੂਆ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਹਾਂਜੀ ਹਾਂਜੀ, ਸੰਗਰੂਰ ਜੀ।
ਸੰਗਰੂਰ।
ਹਾਂਜੀ ਹਾਂ।
ਤੇ ਜਿਹੜਾ ਆਪਣਾ ਕੱਟਾ ਚਾਰ ਦੰਦ ਚੋਂ ਆਇਆ ਜੀ?
ਹਾਂਜੀ, ਕਿਰਪਾ ਮਾਲਕ ਦੀ, ਪਹਿਲੇ ਨੰਬਰ ਤੇ ਆਈ ਚਾਰ ਦੰਦ।
ਪਹਿਲੇ ਨੰਬਰ ਤੇ ਆ ਗਿਆ ਐਤਕੀ।
ਹਾਂਜੀ ਹਾਂਜੀ।
ਤੇ ਜਿਹੜਾ ਆਪਣਾ ਪਿਛਲੇ ਸਾਲ ਇਹ ਪਾਇਆ ਸੀ ਤੁਸੀਂ?
ਪਾਇਆ ਜੀ ਪਿਛਲੇ ਸਾਲ।
ਉਦੋਂ ਕਿੰਨੇ ਨੰਬਰ ਤੇ?
ਉਦੋਂ ਕੋਟੜੇ ਪਹਿਲੇ ਨੰਬਰ ਤੇ ਆਇਆ ਸੀ, ਉਰੇ ਕੱਢਤਾ ਸੀ ਬਾਹਰ।
ਅੱਛਾ, ਕੋਟੜੇ ਪਹਿਲੇ ਨੰਬਰ ਤੇ ਸੀ ਤੇ ਉਰੇ ਤੇ ਕੱਢਤਾ ਸੀ ਬਾਹਰ।
ਹਾਂਜੀ ਹਾਂ, ਹਾਂਜੀ ਬਾਹਰ ਕੱਢਤਾ ਸੀ।
ਤੇ ਐਤਕੀ ਕੋਟੜੇ ਪਾਇਆ ਸੀ ਉੱਥੇ, ਉੱਥੇ ਬਾਹਰ ਕੱਢਤਾ, ਇੱਥੇ ਇਹ ਪਹਿਲੇ ਨੰਬਰ ਤੇ ਆ ਗਿਆ।
ਉੱਥੇ ਉੱਥੇ ਕੱਢਤਾ ਜੀ ਬਾਹਰ। ਹਾਂ, ਉਰੇ ਪਹਿਲੇ ਨੰਬਰ ਤੇ ਆ ਗਏ ਜੀ।
ਤੇ ਬਹੁਤ ਵੱਡੀ ਗੱਲ ਆ ਨਾ ਜੀ, ਤੁਸੀਂ ਮਤਲਬ ਵੀ ਘਰੇ ਨਹੀਂ ਬੈਠੇ।
ਹਾਂਜੀ ਹਾਂਜੀ। ਨਾ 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 ਨਾ, ਉਰੀ ਆ ਜੀ, ਸਿੱਧੇ ਉਰੇ ਆਇਆ ਉੱਥੋਂ ਕੋਟੜੇ ਤੋਂ।
ਹਾਂ, ਤੇ ਇੱਥੇ ਉੱਥੋਂ ਸਿੱਧੇ ਉਰੇ ਆਏ ਆ ਤੇ ਚੈਂਪੀਅਨ ਬਣ ਗਿਆ, ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਹਾਂ, ਚੈਂਪੀਅਨ ਬਣ ਗਏ, ਕਿਰਪਾ ਹੋ ਗਈ ਜੀ। ਹਾਂਜੀ ਹਾਂ।
ਤੇ ਜਿਹੜਾ ਇਹਦੇ ਫਾਦਰ ਦੀ ਲਾਈਨ ਕੀ ਹੈ ਜੀ?
ਉਹ ਬਸਾਲ ਦਾ ਬੱਚਾ ਜੀ, ਖਲੀ ਦਾ ਉਹ ਬੱਚਾ।
ਖਲੀ ਦਾ ਬੱਚਾ ਜੀ ਉਹ, ਉਹ ਗਾਹਾਂ ਖਲੀ ਦਾ ਗਾ,
ਹਾਂ, ਇਹ ਬਸਾਲ ਦਾ, ਉਹ ਕਹਾਂ ਖਲੀ ਦਾ। ਹਾਂਜੀ, ਇਹਦੀ ਮਾਂ ਦਾ ਦੁੱਧ ਅਠਾਰਾਂ ਕਿਲੋ ਜੀ ਆਪਣੇ ਕੋਲੇ।
ਆਪਣੇ ਕੋਲ ਹੈਗੀ ਆ।
ਹਾਂਜੀ ਹਾਂ।
ਤੇ ਮਾਂ ਨਹੀਂ ਪਤਾ ਕਿਹੜੇ ਸੀਮਨ ਦੀ ਆ?
ਨਾ, ਉਹਦਾ ਹਰਿਆਣੇ ਚ ਲੈ ਕੇ ਆਇਆ ਜੀ ਜੀਂਦ ਤੋਂ ਆਪਾਂ ਦੋ ਹਜ਼ਾਰ ਅਠਾਰਾਂ ਜੀ।
ਜੀਂਦ ਤੋਂ ਲੈ ਕੇ ਆਏ ਸੀਗੇ ਦੋ ਹਜ਼ਾਰ ਅਠਾਰਾਂ ਚ।
ਹਾਂ ਹਾਂਜੀ ਹਾਂ।
ਤੇ ਕੰਮ ਆਪਣਾ ਮੋਹਰਾ ਤੇ ਹੀ ਹੈ ਜਾਂ
ਮੂਰਾ ਦੀ ਹੈ ਜੀ, ਨੀਲੀ ਰਾਵੀ ਤੇ ਵੀ ਮੂਰਾ ਦੀ ਵੀ, ਦੋਨਾਂ ਦੀ ਹੈ ਜੀ।
ਦੋਨਾਂ ਦੇ? ਨੀਲੀ ਰਾਵੀ ਦੇ ਬੱਚੇ ਵੀ ਹੈਗੇ ਆ।
ਹਾਂਜੀ ਹਾਂਜੀ ਹਾਂ।
ਤੇ ਜਿਹੜਾ ਆਪਣੇ ਹੋਰ ਕਿਹੜੇ ਕਿਹੜੇ ਬੱਚੇ ਜਿੱਤੇ ਆ?
ਆਪਣੇ ਇਹ ਗ੍ਰੇਡਰ ਕੱਟੀ ਜਿੱਤੀ ਹੈ ਜੀ, ਇੱਕ ਤਾਂ ਛੇਵੇਂ ਨੰਬਰ ਤੇ ਆਈ ਹੈ।
ਆ ਆਹ ਕੱਟੀ ਜਿਹੜੀ ਇਹ ਗ੍ਰੇਡਡ ਦੇ ਵਿੱਚ ਛੇਵੇਂ ਨੰਬਰ ਤੇ ਆਈ ਆ।
ਹਾਂਜੀ ਹਾਂ, ਹਾਂ ਛੇਵੇਂ ਨੰਬਰ ਤੇ ਆਈ ਹੈ ਜੀ।
ਤੇ ਜਿਹੜੀ ਉਹ ਉਹ ਕਿਹੜੀ ਸੀਗੀ?
ਇੱਕ ਨੌਵੇਂ ਨੰਬਰ ਤੇ ਆਈ ਹੈ, ਉਹ ਨੀਲੀ ਰਾਵੀ।
ਉਹ ਨੀਲੀ ਰਾਵੀ, ਉਹ ਵੀ ਕੱਟੀ ਪਾਈ ਸੀ।
ਹਾਂਜੀ ਹਾਂ, ਉਹ ਵੀ ਕੱਟੀ ਪਾਈ।
ਤੇ ਤਿੰਨ ਪਸ਼ੂ ਹੋ ਗਏ ਆਪਣੇ ਜਿਹੜੇ ਜਿੱਤੇ ਆ।
ਤਿੰਨ ਜਿੱਤ ਗਏ ਜੀ।
ਤੇ ਟੋਟਲ ਪਸ਼ੂ ਕਿੰਨੇ ਆਪਣੇ ਕੋਲੇ?
ਹਾਂ ਜੀ ਤਿੰਨ। ਆਪਣੇ ਕੋਲ ਹੈਗੀ ਦਸ ਬਾਰਾਂ ਡੰਗਰ ਸਾਰੇ।
ਦਸ ਬਾਰਾਂ ਡੰਗਰਾਂ ਦੇ ਵਿੱਚੋਂ ਤਿੰਨ ਡੰਗਰ ਆਪਣੇ ਜਿੱਤ ਗਏ।
ਹਾਂ ਹਾਂਜੀ ਹਾਂ, ਜਿੱਤੇ
ਤੇ ਤਕਰੀਬਨ ਮਤਲਬ ਚੰਗੇ ਜਾਨਵਰ ਰੱਖਦੇ ਤੁਸੀਂ ਸਾਰੇ?
ਵਧੀਆ ਨੇ ਜੀ ਸਾਰੇ। ਹਾਂ, ਆਪਣੇ ਮੁੰਡੇ ਨੂੰ ਸ਼ੌਂਕ ਆ ਜੀ ਅਮਰੀਕਾ ਜਾਓ, ਕੁਲਦੀਪ ਸਿੰਘ, ਉਹਨੂੰ ਸ਼ੌਂਕ ਆ ਜੀ ਡੰਗਰਾਂ ਦਾ।
ਅੱਛਾ ਜੀ, ਉਹਨਾਂ ਨੂੰ ਸ਼ੌਂਕ ਹੈ ਆਪ
ਉਹ ਕਹਿੰਦਾ ਪੈਸਾ ਪੂਸੇ ਪਰਵਾਹ ਨਾ ਮੰਨੋ, ਡੰਗਰ ਵਧੀਆ ਰੱਖੋ।
ਨਾ, ਠੀਕ ਆ ਗੱਲ ਜੀ।
ਹਾਂਜੀ ਹਾਂਜੀ, ਵਧੀਆ ਜੀ।
ਤੇ ਚੰਗੇ ਦੁੱਧ ਵਾਲੀਆਂ ਮੱਝਾਂ ਸਾਰੀਆਂ ਤਕਰੀਬਨ ਚੌਦਾਂ ਤੋਂ ਘੱਟ ਕੋਈ ਨਹੀਂ ਹੈਗੀਆਂ।
ਹਾਂ, ਚੌਦਾਂ ਤੋਂ ਘੱਟ ਕੋਈ ਨਹੀਂ ਜੀ ਆਪਣੇ ਕੋਲ। ਨਾ ਜੀ ਨਾ।
ਜਿਵੇਂ ਹੁਣ ਪਹਿਲਾ ਸੂਆ ਤੁਸੀਂ ਦੱਸਿਆ ਝੋਟੀ, ਉਹ ਵੀ ਤੇਰਾਂ ਚੌਦਾਂ ਕਿਲੋ ਤੇ ਚੱਲੀ ਦੀ।
ਹਾਂਜੀ ਹਾਂ, ਹਾਂਜੀ ਤੇਰਾਂ ਕਿਲੋ ਦੁੱਧ ਆ ਜੀ। ਹਾਂ ਹਾਂ, ਉਸੇ ਬਸਾਲ ਦੀ ਕੱਟੀ ਆ ਜੀ, ਉਹ ਖੀਰੀ ਸੂਪੀ ਤੇ ਆਪਣੇ ਕੋਲ।
ਅੱਛਾ, ਤੇਰਾਂ ਕਿਲੋ ਦੁੱਧ ਤੇ ਚੱਲੀ ਜਾਂਦੀ। ਅੱਛਾ, ਖੀਰੀ ਸੂਪੀ ਸੀਗੀ।
ਹਾਂਜੀ ਹਾਂ।
ਤੇ ਬਾਕੀ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਦੱਸ ਦੇ ਕੁਲਦੀਪ ਕਹਿੰਦਾ।
ਚੁਰਾਨਵੇਂ ਛੇ ਸੌ ਚੁਤਾਲੀ ਉਨੱਤੀ ਪੰਜ ਸੌ ਅਠਾਨਵੇਂ ਵੀਰ ਦਾ ਨੰਬਰ ਹੈ। ਹਾਂਜੀ, ਆਪਣਾ ਨਾਮ ਕੀ ਹੈਗਾ ਜੀ?
ਗੁਲਾਬ ਸਿੰਘ ਜੀ।
ਗੁਲਾਬ ਸਿੰਘ।
ਹਾਂਜੀ, ਇਹਦੇ ਟੀਕੇ ਤਿਆਰ ਨੇ ਜੀ, ਇਹਨਾਂ ਲੈਣੇ ਲੈ ਜਾ ਸਕਦਾ ਆਪਾਂ।
ਤੇ ਜੇ ਕੋਈ ਜ਼ਿਆਦਾ ਜਾਣ ਇਹ ਇਹਨਾਂ ਦੇ ਟੀਕੇ ਤੁਸੀਂ ਤਿਆਰ ਕਰਵਾ ਲਏ ਸੀ?
ਹਾਂਜੀ ਹਾਂ, ਕਰਵਾ ਲਾਂਗੇ, ਤਿਆਰ ਹੀ ਨੇ ਹੁਣ।
ਅੱਛਾ, ਠੀਕ ਹੈ ਜੀ, ਇਹਦੇ ਟੀਕੇ ਤਿਆਰ ਆ ਜੀ, ਜੇ ਕਿਸੇ ਨੇ ਟੀਕੇ ਲੈਣੇ ਆ ਤਾਂ ਲਿਆ ਸਕਦਾ।
ਲਓ ਜੀ, ਲੈ ਲੈ ਫੜ, ਕੋਈ ਨਾ ਤੜਕੇ ਕਰ ਦੂੰਗਾ ਤਾਂ।
ਬਹੁਤ ਸੋਹਣਾ ਬੁੱਲ ਹੈ ਜੀ। ਆਹ ਜਿਹੜੀ ਗ੍ਰੇਡਡ ਦੇ ਵਿੱਚ ਜਿਹੜੀ ਇਹਨਾਂ ਦੀ ਕੱਟੀ ਜਿੱਤੀ ਆ, ਜਿਹੜੀ ਕਹਿ ਰਹੇ ਸੀਗੇ ਬਾਈ ਹੋਰੀ, ਤੇ ਜਿਹੜੀ ਇੱਕ ਨੀਲੀ ਰਾਵੀ ਦੀ ਆ, ਉਹ ਇਹ ਘਰੇ ਮਤਲਬ ਛੱਡਿਆਂ ਦੀ ਆ ਅੱਜ।